ਟਰੈਕਟਰ ਮਾਰਚ ਲਈ ਪੂਰੇ ਪੰਜਾਬ 'ਚ ਭਾਰੀ ਜੋਸ਼। ਬਲਕਾਰ ਸਿੰਘ ਢੀਂਡਸਾ। ਫਿਲੌਰ। ਭੀਕੇਯੂ ਏਕਤਾ ਸਿੱਧੂਪੁਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪ੍ਰਧਾਨ ਬਲਕਾਰ ਸਿੰਘ ਢੀਂਡਸਾ, ਸੁਖਵੀਰ ਸਿੰਘ ਧੁਲੇਤਾ ਸਰਪੰਚ ਭੀਕੇਯੂ ਏਕਤਾ ਸਿੱਧੂਪੁਰ ਬਲਾਕ ਪ੍ਰਧਾਨ ਗੁਰਾਇਆ, ਜਨਰਲ ਸਕੱਤਰ ਰਾਜਾ ਨਿੱਜਰ, ਸਰਕਲ ਪ੍ਰਧਾਨ ਜਸਵੀਰ ਸਿੰਘ, ਮੁਖਤਿਆਰ ਸਿੰਘ ਸੋਨੂ ਪੰਚ ਮੁਕੰਦਪੁਰ ਨੇ ਕਿਹਾ ਕਿ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕੀਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਬਈ ਇੱਕ ਤਕਰੀਬਨ ਇੱਕ ਸਾਲ ਦੇ ਕਰੀਬ ਹੋ ਗਿਆ ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਤੇ ਮੋਰਚਾ ਚੱਲਦੇ ਨੂੰ, ਜਿਹੜਾ ਉਹ ਇਕੱਲੇ ਕਿਸਾਨਾਂ ਲਈ ਨਹੀਂ, ਕਿਸਾਨ, ਮਜ਼ਦੂਰ, ਵਪਾਰੀ ਵਰਗ, ਦੁਕਾਨਦਾਰ ਵਰਗ, ਜਿਨ੍ਹਾਂ ਦੀ ਇਹ ਲੜਾਈ ਆ, ਹਾਲੇ ਸਮਝਣ ਦੀ ਲੋੜ ਆ, ਜਿਹਦੇ ਵਿੱਚ ਸਾਰਿਆਂ ਨੂੰ ਭਾਗ ਲੈ ਕੇ ਇਹ ਚੀਜ਼ਾਂ ਦੱਸਣੀਆਂ ਚਾਹੀਦੀਆਂ ਕਿ ਇਹ ਲੜਾਈ ਕਿਸਾਨ ਤੋਂ ਬਾਅਦ ਮਜ਼ਦੂਰ, ਦੁਕਾਨਦਾਰ ਤੇ ਵਪਾਰੀ ਦੀ ਕਦੋਂ ਆ ਤੇ ਕਿੱਦਾਂ ਆ।
ਇਸ ਮੌਕੇ ਭੀਕੇਯੂ ਏਕਤਾ ਸਿੱਧੂਪੁਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪ੍ਰਧਾਨ ਬਲਕਾਰ ਸਿੰਘ ਢੀਂਡਸਾ ਸਰਕਾਰਾਂ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਿਆਂ ਕਿਹਾ ਕਿ ਭੀਕੇਯੂ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹਨ। ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕੀ, ਸਾਨੂੰ ਇਸ ਸਰਕਾਰਾਂ ਦੇ ਪਿੱਟ ਸਿਆਪੇ ਤੇ ਟਰੈਕਟਰ ਮਾਰਚ ਕਰਨਾ ਪੈ ਰਿਹਾ ਹੈ। ਸਾਨੂੰ ਸੌਖੀ ਧਰਨੇ ਲਾਉਣਾ ਆਪਣੇ ਹੱਕ ਲੈਣ ਲਈ ਮਜਬੂਰੀ ਹੈ। ਇਸ ਲਈ ਉਹਨਾਂ ਨੇ ਇਕਮੁੱਠ ਹੋ ਕੇ ਕਿਸਾਨਾਂ, ਮਜ਼ਦੂਰਾਂ ਤੇ ਵਪਾਰੀ ਨੂੰ ਲੜਾਈ ਲੜਨਾ ਦੀ ਲੋੜ ਹੈ।
ਇਹ ਚੀਜ਼ਾਂ ਲੰਬੀਆਂ ਆ, ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਹੌਲੀ ਹੌਲੀ ਇਹਨਾਂ ਚੀਜ਼ਾਂ ਨੂੰ ਦੱਸੀਏ। ਤੇ ਅੱਜ ਕੱਲ ਛੱਬੀ ਜਨਵਰੀ ਦਾ ਟਰੈਕਟਰ ਦਾ ਮਾਰਚ ਰੱਖਿਆ, ਜਿਹਦੇ ਵਿੱਚ ਸਾਡਾ ਸਰਕਲ ਪ੍ਰਧਾਨ ਸੁਖਬੀਰ ਸਿੰਘ, ਜਿਹਨੇ ਬੜੇ ਜ਼ੋਰਾਂ ਸ਼ੋਰਾਂ ਨਾਲ ਤਿਆਰੀ ਕੀਤੀ ਆ।
ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ ਮਜਾਰਾ, ਗੁਰਸ਼ਾਨ ਸਿੰਘ ਨਾਗੀ।
ਸੋ ਕੱਲ ਤੱਕ ਇਸ ਪ੍ਰੋਗਰਾਮ ਨੂੰ ਹੋਰ ਵੀ ਵੱਡਾ ਕਰਕੇ ਦਿਖਾਵਾਂਗੇ ਤੇ ਤਾਂ ਤਾਂ ਕਿ ਸਾਰਿਆਂ ਤੱਕ ਇਹ ਮੈਸੇਜ ਜਾ ਸਕੇ ਕਿ ਇਹ ਲੜਾਈ ਸਾਨੂੰ ਇਕੱਠਿਆਂ ਹੋ ਕੇ ਹੀ ਲੜਨੀ ਪੈਣੀ। ਸੋ ਧੰਨਵਾਦ ਇਹਨਾਂ ਮੁੰਡਿਆਂ ਦਾ ਜਿਨ੍ਹਾਂ ਨੇ ਇਹਦੇ ਵਿੱਚ ਸਹਿਯੋਗ ਪਾਇਆ, ਆਪ ਆਪ ਇਸ ਚੀਜ਼ ਨੂੰ ਸਮਝਦੇ ਹੋਏ ਇੱਥੇ ਆਏ ਆ। ਅਸੀਂ ਹੋਰ ਵੀ ਅਪੀਲ ਕਰਦੇ ਹਾਂ ਕਿ ਸਾਰੇ ਕਿਸਾਨ ਇਕੱਠੇ ਹੋ ਕੇ, ਇਕਜੁੱਟ ਹੋ ਕੇ ਇਸ ਲੜਾਈ ਨੂੰ ਲੜੀਏ ਤਾਂ ਕਿ ਆਪਾਂ ਜਿੱਤ ਕੇ ਬਾਰਡਰਾਂ ਤੋਂ ਵਾਪਸ ਆਈਏ। ਡੱਲੇਵਾਲ ਸਾਹਿਬ ਆਪਣੀ ਪ੍ਰਾਣਾਂ ਦੀ ਆਹੁਤੀ ਲਾਉਂਦੇ ਹੋਏ ਇਸ ਲੜਾਈ ਨੂੰ ਆਪਣਾ ਘਰ-ਬਾਰ ਤਿਆਗ ਕੇ ਬਾਰਡਰ ਤੇ ਬੈਠੇ ਆ। ਸੋ ਸਾਨੂੰ ਵੀ ਉਹਨਾਂ ਨੂੰ ਸਮਝਣ ਦੀ ਲੋੜ ਆ ਕਿ ਪਹਿਲਾ ਇੱਕੋ ਇੱਕ ਉਹ ਲੀਡਰ ਹੋਇਆ ਜਿਹੜਾ ਲੋਕਾਂ ਨੂੰ ਬਚਾ ਕੇ ਆਪ ਆਪਣੀ ਜਾਨ ਦੇਣ ਤੱਕ ਗਏ ਆ। ਸੋ ਸਾਡਾ ਫਰਜ਼ ਬਣਦਾ ਆਪਾਂ ਇਸ ਲੜਾਈ ਨੂੰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜੀਏ। ਧੰਨਵਾਦ। ਤੁਸੀਂ ਕੱਲ ਦੇ ਪ੍ਰੋਗਰਾਮ ਨੂੰ ਜਿੰਨਾ ਸਫਲ ਬਣਾਓਗੇ, ਉਨਾ ਇੱਕ ਅੰਨੀ ਤੇ ਬੋਲੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਜਾਊਗੀ ਕਿ ਇਹ ਲੜਾਈ ਕਿਉਂ ਲੜੀ ਜਾਂਦੀ ਹੈ। ਧੰਨਵਾਦ ਦੁਬਾਰਾ ਮੈਂ ਫੇਰ ਕਰਦਾ ਸਾਰਿਆਂ ਦਾ ਜਿਨ੍ਹਾਂ ਨੇ ਇਸ ਲੜਾਈ ਨੂੰ ਲੜਨ ਲਈ ਅੱਜ ਤੋਂ ਹੀ, ਪੱਚੀ ਤਰੀਕ ਤੋਂ ਹੀ ਪ੍ਰਣ ਕੀਤਾ ਔਰ ਆਪਣੇ ਝੰਡੇ ਲਾ ਕੇ ਟਰੈਕਟਰ ਤਿਆਰ ਕੀਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।